टूर्नामेंट जब हमने सोचा ये सोच के गया कि एक बार अपना बचपन दोबारा से जिया जाए और उस उस बचपन को जीने के लिए क्योंकि हम रोज़मर्रा की ज़िंदगी में बहुत बिजी होते हैं सभी किसी न किसी लाइन के साथ जुड़े हुए हैं कुछ हाउस होने के बावजूद भी सामाजिक कामों में जुड़े हुए हैं मैं खुद भी एक समाज सेविका हूँ बट मैंने जब ये दीदी लवली सिंगला और मैंने दोनों ने सोचा कि हम स्पोर्ट्स डे करवाएं ओनली फॉर वुमेंस क्योंकि अभी वुमेन स्पोर्ट्स डे होके गया है तो हमने पहले चार तारीख़ का रखा था बारिश की वजह से ग्यारह बज ग्यारह तारीख का रखा तो आज हमने देखा कि सभी बहुत खुश हो के खेल रहे हैं हर एज के इसमें पार्टिसिपेंट है 18 साल से लेके 75 ईयर तक की लेडीज़ यहाँ गेम्स खेल रही हैं और वो कह रहे हैं कि ऐसा हमने ज़िंदगी में पहली बार देखा है हम चाहेंगे कि हमारी सरकार को भी कहेंगे कि ऐसे टूर्नामेंट्स वो भी रखें जिसमें सब लेडीज़ को प्रोत्साहित करें कि वो आए और अपने आप को एक मौका दें नौजवान पीढ़ी को कैसे नौजवान पीढ़ी को कहेंगे कि, कि जो घर के अंदर रह जाती हैं या शर्म करती हैं कि हमने आगे नहीं निकलना तो उनको कहने कि यही जिंदगी है जीने का काम तो सारी जिंदगी चलना है गेम्स मेरा शौक़ है मैं मास्टर ऑफ फिजिकल एजुकेशन च एम ए की हुई है फर्स्ट बैच सी नेशनल कॉन्वी खो खो च नेशनल प्लेयर बास्केटबॉल से इंटर यूनिवर्सिटी कैप्टन एंड बैडमिंटन हॉकी ऑल आर मे माई फेवरेट गेम्स ਬੈਡਮਿੰਟਨ ਅੱਛਾ ਕੁਲੀਪੇ ਮੇ ਅਏ ਜੀ ਤੁਹਾਡੀ ਮੇਰੀ ਏਜ 74 ਕਿਵੇਂ ਲੱਗ ਰਿਹਾ ਅੱਜ ਬੱਚੇ ਤੁਹਾਡੇ ਸਾਹਮਣੇ ਖੇਡ ਰਹੇ ਆ ਬਹੁਤ ਅੱਛਾ ਲੱਗਦਾ ਹੈ ਕੀ ਮੈਸੇਜ ਹੈ ਤੁਹਾਡਾ ਬੱਚਿਆਂ ਨੂੰ ਖੇਡਣਾ ਚਾਹੀਦਾ ਹੈ ਹਰ ਚੀਜ਼ ਚ ਪਾਰਟਿਸਿਪੇਟ ਕਰੋ ਥਿਸ ਇਜ਼ ਨੋਟ ਕੰਪਲਸਰੀ ਕਿ ਤੁਸੀਂ ਵਿਨ ਕਰ ਰਹੇ ਹੋ ਕਿ ਲੂਜ਼ ਕਰ ਰਹੇ ਹੋ ਤੇ ਅੱਜ ਤੁਹਾਨੂੰ ਇਸ ਉਮਰ ਦੇ ਵਿੱਚ ਮਾਨ ਸਨਮਾਨ ਮਿਲਿਆ ਕਿੰਨੀ ਖੁਸ਼ੀ ਚੜ ਰਹੀ ਹੈ ਬਹੁਤ ਖੁਸ਼ੀ ਹੁੰਦੀ ਹੈ ਬਹੁਤ ਖੁਸ਼ੀ ਹੋਈ ਪਾਰਟਿਸਪੇਸ਼ਨ ਤੇ ਫਿਰ ਅਗਰਵਾਲ ਸਮਾਜ ਦੇ ਇਨਾਂ ਨੇ ਸਟਾਰਟ ਕੀਤਾ ਇਹ ਬਹੁਤ ਅੱਛਾ ਲੱਗਿਆ ਕਿ ਸੀਨੀਅਰ ਸਿਟੀਜ਼ਨ ਨੂੰ ਵੀ ਪਾਰਟਿਸਪੇਸ਼ਨ ਦਾ ਮਿਲਿਆ ਕਿ ਜਿਹੜੀਆਂ ਪਿੱਛੇ ਰਹਿ ਜਾਂਦੀਆਂ ਕਈ ਸਾਰੇ ਜਰੂਰ ਪਾਰਟਿਸਪੀਸ਼ਨ ਕਰਨੀ ਚਾਹੀਦੀ ਹੈ ਥਿਸ ਇਜ਼ ਨਾਟ ਕੰਪਲਸਰੀ ਕਿ ਤੁਸੀਂ ਵਿਨ ਕਰੋ ਪਾਰਟਿਸਪੀਸ਼ਨ ਇਜ਼ ਮਸਟ ਜੱਗਰਵਲ ਸਮਾਜ ਊਮਨਸ ਹੈਲ ਵੱਲੋਂ ਇਹ ਗਰਲਸ ਐਂਡ ਊਮਨਸ ਸਪੋਰਟਸਡੇ ਰੱਖਿਆ ਗਿਆ ਹੈ ਇਹਦੇ ਵਿੱਚ ਤਿੰਨ ਕੈਟਾਗਰੀ ਰੱਖਿਆ ਹੈ ਅਸੀਂ 18 ਤੋਂ 25 25 ਤੋਂ 40 40 ਪਲੱਸ ਇਦੇ ਵਿੱਚ ਇੱਕ ਲੇਡੀ ਜਿਹੜੀ ਕਿ 74+ ਵੀ ਹੈ ਸਾਡੇ ਕੋਲੇ ਜਿਹਨੇ ਕਿ ਆਪ ਅਪਰੋਚ ਕੀਤਾ ਸਾਨੂੰ ਕਿ ਵੀ ਮੈਂ ਇਸ ਗੇਮ ਚ ਖੇਲਣਾ ਚਾਹਨੀ ਹੈ ਤੇ ਅਸੀਂ ਉਹਨੂੰ ਖਿਲਾਇਆ ਤੇ ਉਹ ਫਰਸਟ ਵੀ ਆਈ ਹੈ ਬੈਡਮਿੰਟਨ ਚ ਉਹ ਉਹਨਾਂ ਦਾ ਨਾਮ ਹੈ ਇੰਦਰਜੀਤ ਕੌਰ ਕੋਲੀ ਤੇ ਸਾਡਾ ਮਕਸਦ ਵੈਸੇ ਹੀ ਗੇਮਾਂ 'ਚ ਕੋਈ ਫਰਸਟ ਸੈਕਿੰਡ ਥਰਡ ਕੱਢਣ ਦਾ ਨਹੀਂ ਸੀ ਸਾਡਾ ਮਕਸਦ ਤਾਂ ਸੀ ਵੀ ਲੇਡੀਆਂ ਆਣਗੀਆਂ ਇੱਥੇ ਫਨ ਕਰਨਗੀਆਂ ਤੇ ਆਪਣੇ ਘਰਾਂ ਨੂੰ ਵਧੀਆ ਤਰੀਕੇ ਨਾਲ ਚਲਾਣਗੀਆਂ ਕਿਉਂਕਿ ਬਹੁਤ ਲੇਡੀਆਂ ਘਰਾਂ ਦੇ ਵਿੱਚ ਫੈਡ ਅਪ ਹੋ ਚੁੱਕੀਆਂ ਹੁੰਦੀਆਂ ਬਾਹਰ ਨਹੀਂ ਨਿਕਲਦੀਆਂ ਉਹ ਬਾਹਰ ਆਣਗੀਆਂ ਗੇਮਾਂ ਖੇਲਣਗੀਆਂ ਥੋੜਾ ਇੰਜੋਏ ਕਰਨਗੀਆਂ ਮੇਰ ਮਕਸਦ ਸਾਡਾ ਇਹ ਸੀ ਫਰਸਟ ਸੈਕਿੰਡ ਥਰਡ ਅਸੀਂ ਕੋਈ ਖਾਸ ਮਾਇਨੇ ਨਹੀਂ ਰੱਖਦਾ ਪਰ ਚਲੋ ਕੱਢਣਾ ਪੈਂਦਾ ਫਰਸਟ ਸੈਕਿੰਡ ਥਰਡ ਅਸੀਂ ਕੱਢਿਆ ਸਰ ਜਿੱਦਾਂ ਲੇਡੀਆਂ ਲਈ ਨਹੀਂ ਲੇਡੀਆਂ ਬਹੁਤ ਘੱਟ ਕ੍ਰਿਕਟ ਖੇਡਦੀਆਂ ਕਈ ਇਹਨਾਂ ਨੂੰ ਸ਼ੌਂਕ ਹੈ ਘਰ ਬੈਠ ਕੇ ਦੇਖਦੀਆਂ ਪਰ ਉਹ ਖੇਲਣ ਦਾ ਉਹਨਾਂ ਨੂੰ ਨਹੀਂ ਮੌਕਾ ਮਿਲਿਆ ਸਾਨੂੰ ਲੱਗਦਾ ਹੈ ਕਿ ਮੋਗੇ ਦੀ ਫਸਟ ਟਾਈਮ ਹੈ ਲੇਡੀਜ਼ ਦੀ ਕ੍ਰਿਕਟ ਟੀਮ ਜਿਹੜੀ ਕਿ ਆਉਣ ਵਾਲੇ ਟਾਈਮ 'ਚ ਇੰਟਰਨੈਸ਼ਨਲ ਲੈਵਲ ਤੱਕ ਜਾਊਗੀ ਮੋਗਾ ਦੀ ਇੱਕ ਲੜਕੀ ਹੈ ਜੀ ਹਰਮਨ ਪ੍ਰੀਤ कौर ਜਿਹੜੀ ਕਿ ਪਹਿਲਾਂ ਵੀ ਜਿਹੜੀ ਹੈਗੀ ਵਰਲਡ ਕੈਂਪਸ ਹੋ ਚੁੱਕੀ ਹੈ ਜੀ ਇੱਕ ਵੀ ਲੱਗਦਾ ਹੈ ਹਾਂਜੀ ਸਰ ਸਾਨੂੰ ਬਹੁਤ ਮੋਟੀਵੇਟ ਹੈ ਆ ਅਸੀਂ ਉਹਨਾਂ ਤੋਂ ਇਸੇ ਕਰਕੇ ਅਸੀਂ ਆਪਣੀ ਟੀਮ ਬਣਾਈ ਹੈ ਕਿ ਅਸੀਂ ਵੀ ਇੰਟਰਨੈਸ਼ਨਲ ਲੈਵਲ ਤੱਕ ਬਹੁਤ ਅੱਛੇ ਪਲੇਅਰ ਬਣ ਕੇ ਇੰਟਰਨੈਸ਼ਨਲ ਲੈਵਲ ਤੱਕ ਜਾਣਾ। ਏਜ ਲਿਮਟ ਕੀ ਰੱਖੀ ਤੁਹਾਡੀ ਟੀਮ ਨੇ? ਏਜ ਲਿਮਟ ਸਰ ਸਾਡੀ ਕੋਈ ਨਹੀਂ ਹੈਗੀ ਜਿੱਦਾਂ ਕਿ ਸਾਡੇ ਗਰੁੱਪ ਦੇ ਵਿੱਚ 25 ਤੋਂ ਲੈ ਕੇ 75 ਇਅਰ ਤੱਕ ਲੇਡੀਜ਼ ਹੈਗੀਆਂ। 35-500 ਵੀ ਖੇਡਦੀਆਂ ਨੇ। ਯਾਹ, ਪ੍ਰੋਪਰਲੀ ਖੇਡਦੀਆਂ ਭਈਆਂ ਔਰ ਪ੍ਰੋਪਰਲੀ ਮਤਲਬ ਕੀ ਔਰ ਜ਼ਿਆਦਾ ਵਧੀਆ ਖੇਡਦੀਆਂ ਭਈਆਂ। ਅੱਜ ਇੱਥੇ ਅਗਰਵਾਲ ਸਮਾਜ ਸੁਸਾਇਟੀ ਦੇ ਵੱਲੋਂ ਗੇਮਜ਼ ਰੱਖੀਆਂ ਗਈਆਂ ਸੀਗੀਆਂ। ਜਿਹੜੀਆਂ ਇਹਨਾਂ ਨੇ ਲੇਡੀਜ਼ ਵਾਸਤੇ ਰੱਖੀਆਂ ਸੀਗੇ ਜਿਹਦੇ ਵਿੱਚ ਮੈਨੂੰ ਲੱਗਦਾ ਕਿ ਮੋਗਾ ਸ਼ਹਿਰ ਦੇ ਵਿੱਚ ਕਦੇ ਕਿਸੇ ਨੇ ਐਵੇਂ ਦੀ ਇਨੀਸ਼ੀਏਟਿਵ ਲਿਆ ਹੀ ਨਹੀਂ ਹੈਗਾ ਕਿ ਜਿਹੜਾ ਇਹਨਾਂ ਨੇ ਲਿਆ ਸਭ ਤੋਂ ਪਹਿਲਾਂ ਇਹਨਾਂ ਨੂੰ ਮੈਂ ਕੰਗ੍ਰੈਚੁਲੇਸ਼ਨਸ ਕਹਿਣੀ ਆ ਉਸ ਤੋਂ ਬਾਅਦ ਜੇ ਹੁਣ ਸੰਡੇ ਆ ਲੋਕੀ ਘਰੋਂ ਬਾਹਰ ਨਹੀਂ ਨਿਕਲਦੇ ਹੈਗੇ ਬਟ ਅੱਜ ਇੱਥੇ ਆ ਕੇ ਇੰਨਾ ਹੀ ਕਿ ਅਸੀਂ ਇੰਜੋਏ ਕੀਤਾ ਕਿ ਆਪਾਂ ਜੇ ਕੋਈ ਗੇਮ ਚ ਪਾਰਟਿਸਿਪੇਟ ਵੀ ਕਰ ਰਹੇ ਆ ਆਪਾਂ ਨੂੰ ਕੋਈ ਜਿੱਤ ਹਾਰ ਤੋਂ ਕੁਝ ਲੈਣ ਦੇਣਾਂ ਨਹੀਂ ਹੁੰਦਾ ਬਟ ਇੱਕ ਜਿਹੜੀ ਆਪਣੀ ਇੱਕ ਫਿਜ਼ੀਕਲ ਫਿਟਨੈਸ ਦੇ ਕਰਕੇ ਤੇ ਇੱਕ ਪਲੱਸ ਆਪਾਂ ਨੂੰ ਮਤਲਬ ਕਿ ਜਿਹੜੀ ਇੰਜੋਏਮੈਂਟ ਆਪਣੇ ਦਿਲ ਨੂੰ ਖੁ ਕੀਤਾ ਉਹ ਸਾਡੀ ਸਾਰਿਆਂ ਨਾਲ ਵੱਡੀ ਜਿੱਤ ਹੈ ਤੇ ਇਹਦੇ ਵਿੱਚ ਬਹੁਤ ਸਾਰੀਆਂ ਗੇਮਸ ਸੀ ਹੈ ਜਿਦੇ ਵਿੱਚ ਸਾਰੇ ਟੀਚਰਸ ਨੇ ਵਕੀਲਸ ਐ ਜਿਹੜੇ ਡਾਕਟਰਸ ਐ ਜਿਹੜੇ ਇੱਥੇ ਮੋਗਾ ਦੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਤੇ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਮੈਮ ਜਿਹੜੀਆਂ ਲੇਡੀਆਂ ਘਰ ਦੇ ਵਿੱਚ ਬੈਠੀਆਂ ਘਰੋਂ ਬਾਹਰ ਨਿਕਲ ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਉਹਨਾਂ ਵਾਸਤੇ ਇਹੀ ਸੰਦੇਸ਼ ਦੇਣੀ ਹੈ ਕਿ ਜੇ ਤੁਹਾਡੇ ਮੋਗਾ ਸ਼ਹਿਰ ਦੇ ਵਿੱਚ ਐਵੇਂ ਦੇ ਕੋਈ ਵੀ ਉਪਰਾਲੇ ਹੋ ਰਿਹਾ ਉਸ ਤੋਂ ਵੱਧ ਤੋਂ ਵੱਧ ਚੜ ਕੇ ਆਪਣਾ ਹਿੱਸਾ ਲੈਣ ਤਾਂ ਕਿ ਮਤਲਬ ਕਿ ਆਪਾਂ ਆਉਣ ਵਾਲੇ ਲੋਕਾਂ ਨੂੰ ਦੱਸੀਏ ਕਿ ਹਾਂ ਕਿ ਇਹ ਜਿਹੜੀਆਂ ਲੇਡੀਆਂ ਉਹ ਕਿਸੇ ਚੀਜ਼ ਦੇ ਪਿੱਛੇ ਘਟਨੀ ਗਿਆ ਗਿਆ ਤੇ ਉਹ ਹਰ ਚੀਜ਼ ਦੇ ਵਿੱਚ ਪਾਰਟਿਸਪੇਟ ਕਰ ਸਕਦੀ ਹੈ